ਪਹੁੰਚ ਗਏ ਨੰਬਰਦਾਰ ਕੋਲ। ਕਿਵੇਂ ਤੇਰੀਆਂ ਅੱਖਾਂ ਜਿਹੀਆਂ ਵਾਲੀਆਂ ਹੋਰ ਹੁੰਦੀਆਂ ਓਏ, ਜਿਵੇਂ ਹੋਰ ਆ ਹੋਰ ਹੀ ਟੀਰਾ ਜਿਹਾ ਨਹੀਂ ਹੁੰਦਾ ਬੰਦਾ। ਕਿਵੇਂ ਚਾਚਾ ਪੱਪੂ ਦੰਦੀਵਾਲ ਸਾਡਾ ਕਿਵੇਂ? ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ। ਅੱਜ ਤੁਹਾਨੂੰ ਪਤਾ ਹੀ ਹੈ ਵੀ ਦੀਵਾਲੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੀਵਾਲੀ ਦੀਆਂ ਇੱਕ ਵਾਰ ਫੇਰ ਮੁਬਾਰਕਾਂ। ਤੇ ਅੱਜ ਅਸੀਂ ਚੱਲੇ ਆ ਸਾਡਾ ਗੁਰਦੁਆਰਾ ਸਾਹਿਬ,
ਗੁਰਦੁਆਰਾ ਢਾਬਸਰ ਸਾਹਿਬ।
ਸਾਡੇ ਗੁਰਦੁਆਰਾ ਢਾਬਸਰ ਸਾਹਿਬ ਵਿਖੇ ਮੱਥਾ ਟੇਕਣ ਚੱਲੇ ਆ, ਨਾਲੇ ਵੀਡੀਓ ਬਣਾ ਲਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਕਮੇਟੀ ਨੇ ਬਹੁਤ ਸੋਹਣੀ,
ਤੇ ਕਮੇਟੀ ਨੇ ਪ੍ਰਬੰਧ ਬਹੁਤ ਵਧੀਆ ਕੀਤਾ।
ਬਹੁਤ ਸੋਹਣੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਆ ਢਾਬਸਰ ਦੀ, ਜਿਸ ਦੇ ਪ੍ਰਧਾਨ ਆ ਬਲਵਿੰਦਰ ਸਿੰਘ ਢਿੱਲੋਂ ਜੀ, ਤੇ ਢਿੱਲੋਂ ਸਾਹਿਬ ਨੇ ਤੇ ਪੂਰੀ ਕਮੇਟੀ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਤੇ ਤੁਹਾਨੂੰ ਦਿਖਾਉਣੇ ਆ ਸਾਡੇ ਮੰਨ ਲਾ ਵੀ ਬੇਟੀਆਂ, ਸਾਡੀਆਂ ਬੱਚੀਆਂ ਆ ਆਈਆਂ ਫਿਰਦੀਆਂ ਸਾਰੀਆਂ ਮੱਥਾ ਟੇਕਣ, ਸਾਰੇ ਲੱਗੇ ਪਏ ਆ ਇੱਧਰ ਸਾਰੇ ਦੇ। ਅਸੀਂ ਆ ਪਹੁੰਚੇ ਆ।
ਬੰਟੀ ਨੂੰ ਲਾ ਲਾ।
ਕੀ ਵਾਲਾ ਮੰਟੀ ਜੀ, ਠੀਕ ਹੋ?
ਹੈਪੀ ਦੀਵਾਲੀ, ਹੈਪੀ ਹੈਪੀ ਦੀਵਾਲੀ, ਬੰਦੀ ਛੋੜ ਦੇ।
ਔਰ ਪ੍ਰਧਾਨ ਜੀ ਆ ਗਏ। ਬਲਵਿੰਦਰ, ਕਿਵੇਂ ਆ ਪੁੱਤ ਓਏ? ਇਹ ਮੇਰੀ ਧੀ ਐ ਅਮਨ, ਧੀ ਐ ਮੇਰੀ ਅਮਨ, ਹਨਾ?
ਤਾਇਆ ਜੀ, ਇਹ ਵੀ ਤਾਇਆ ਜੀ, ਇਹ ਵੀ ਤਾਇਆ।
ਕਿਵੇਂ ਆ ਪੁੱਤ ਓਏ? ਪੈਸੇ ਲੈਣੇ ਆ?
ਉੱਧਰ ਕਰਾਂ ਐ, ਤਾਏ ਨੂੰ ਬਤਾ ਦੇ ਇਹਨੂੰ ਵੀ।
ਹਾਂ, ਆਪਾਂ ਆ ਗਏ ਗੁਰਦੁਆਰਾ ਢਾਬਸਰ ਸਾਹਿਬ, ਪਿੰਡ ਜੱਸੂਪੁਰ ਵਾਲੀ। ਪ੍ਰਧਾਨ ਜੀ ਆ ਸਾਡੇ ਗੁਰਦੁਆਰਾ ਸਾਹਿਬ ਦੇ ਰਾਜਵੀਰ ਬਾਈ ਸਾਡਾ ਔਲਖ ਸਾਹਿਬ, ਰਾਜਾ ਔਲਖ, ਤੇ ਇਹਨਾਂ ਨੇ ਪ੍ਰਬੰਧ ਕਰਿਆ ਬਹੁਤ ਵਧੀਆ। ਦੀਪਮਾਲਾ ਲਾਈ ਆ ਦੀਵਾਲੀ ਤੇ, ਤਿਆਰ ਕਰਿਆ ਗੁਰਦੁਆਰਾ ਸਾਹਿਬ ਪੂਰਾ ਸ਼ਿੰਗਾਰਿਆ। ਗੁਰੂ ਦੀ ਕਿਰਪਾ। ਸਾਡੇ ਮੇਰੇ ਪਿੰਡ ਦੀਆਂ ਧੀਆਂ ਭੈਣਾਂ ਮੱਥਾ ਟੇਕਣ ਆ ਰਹੀਆਂ। ਮਾਤਾ ਸਾਡੇ ਤਜਿੰਦਰ ਸਿੰਘ ਟੇਲੂ ਖਾਲਸਾ ਜੀ, ਮੰਟੀ ਸਿੰਘ ਸੇਵਾਦਾਰ ਇੱਥੇ ਗੁਰਦੁਆਰਾ ਸਾਹਿਬ 'ਚ ਆਪਣਾ ਲੰਗਰ ਲਾਂਗਰੀ। ਤੇ ਮੇਰਾ ਭਰਾ, ਕੀ ਹਾਲ ਆ ਪ੍ਰਭਦੀਪ ਸਿੰਘ ਜੀ ਦੰਦੀਵਾਲ ਸਾਹਿਬ, ਗੁਰਮੀਤ ਸਿੰਘ ਜੈਲ ਬਿੱਟੂ ਖਾਲਸਾ ਤੇ ਜੀਤ ਬਾਈ ਤੇ ਰਾਜਵੀਰ ਸਿੰਘ ਔਲਖ ਰਾਜਾ। ਆ ਸਾਡਾ ਪੁੱਤ, ਕਿਵੇਂ ਪੁੱਤ? ਦੀਵਾਲੀ ਮੁਬਾਰਕ। ਤੇ ਆਪਣਾ ਬਾਈ ਜੱਸੂ ਬਲੌਗਰ ਆਏ ਵੀ, ਇਹਦਾ ਵੀ YouTube ਤੇ ਚੈਨਲ ਆਪਣਾ ਬਾਈ ਦਾ, ਬਲੌਗ ਬਲੂਗ ਪਾਉਂਦਾ ਤੇ ਆਪਣੇ ਨਾਲ ਹੀ ਆ ਇਹ। ਗੇਟ ਦਿਖਾਉਣੇ ਆ ਤੁਹਾਨੂੰ, ਇੱਧਰ ਸਾਡਾ ਗੇਟ ਸ਼ਿੰਗਾਰਿਆ ਹੋਇਆ। ਮੱਥਾ ਟੇਕ ਤੇ ਜਾ ਰਹੀਆਂ ਮੇਰੇ ਪਿੰਡ ਦੀਆਂ ਗੁੱਡੀਆਂ ਭੈਣਾਂ ਮੇਰੀਆਂ, ਬੱਚੇ ਛੋਟੇ, ਬੇਟੇ ਬੇਟੀਆਂ। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਮੱਥਾ। ਆਇਓ, ਮੱਥਾ ਦਾ ਟੇਕ ਲਈਏ। ਆ ਮਾੜਾ ਜਿਹਾ ਆ ਆਈ ਮਾੜਾ ਜੱਸੂ ਓਏ, ਆ ਓਏ, ਮੱਥਾ ਦਾ ਟੇਕ ਲਈਏ। ਆ ਸਾਡੇ ਬਲਜੀਤ ਢਿੱਲੋਂ ਜੀ। ਹੋਰ ਕੁੜੀਏ ਠੀਕ ਹੋ? ਕਿਵੇਂ ਆ? ਕਾਇਮ ਆ?
ਵਧੀਆ ਜੀ ਵਧੀਆ। ਬਹੁਤ ਬਹੁਤ ਵਧਾਈ ਹੋਵੇ ਭਾਈ ਸਾਰਿਆਂ ਨੂੰ ਦੀਵਾਲੀ ਦੀ।
ਹੋਰ ਵਧੀਆ ਵਧੀਆ। ਹੋਰ ਹਾਂ, ਵਧਾਈਆਂ ਤੈਨੂੰ ਦੀਵਾਲੀ ਦੀਆਂ।
ਦੀਵਾਲੀ ਦੀ ਸਾਰਿਆਂ ਨੂੰ ਬਹੁਤ ਬਹੁਤ।
ਹੋਰ ਇਹ ਮੇਰਾ ਢਿੱਲੋਂ ਆ, ਮੇਰਾ ਯਾਰ ਆ, ਖੇਤੀਬਾੜੀ ਚ ਇੰਸਪੈਕਟਰ ਲੱਗਾ। ਸਾਡੀਆਂ ਗੁੱਡੀਆਂ ਲਾਈ ਜਾਂਦੀਆਂ ਦੀਵੇ।
ਆਪਣੇ ਮੁੰਡੇ, ਕੀ ਹਾਲ ਆ ਮੁੰਡਿਓ? ਠੀਕ ਹੋ? ਕਿਵੇਂ ਆਵਣ ਓਏ? ਠੀਕ ਹੈ। ਹੋਰ ਆ ਜਾ, ਮੱਥਾ ਟੇਕ ਆਈਏ। ਰੰਗੋਲੀ ਹੈ ਬਾਬਾ ਦਰਬਾਰ ਸਾਹਿਬ ਨੂੰ ਚੜ੍ਹ ਦਵੇ। ਇਹ ਜੱਸੂ ਤਾਂ ਲਿਆ ਮਾੜਾ ਹੈ। ਜੱਸੂ ਫੜਿਆ ਤਾਂ ਲਿਆ ਮੇਰਾ ਵੀਰ ਮਾੜਾ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ, ਲੈਂਦੇ ਹਾਂ ਗੁਰੂ ਜੀ ਦਾ ਆਸ਼ੀਰਵਾਦ। ਸੁੱਖ ਸੁੱਖ ਸ਼ਾਂਤੀ ਮੰਗਦੇ ਹਾਂ ਨਗਰ ਖੇੜੇ ਦੀ ਘਰ ਵਾਸਤੇ। ਚੰਗਾ ਜੱਸੂ। ਆ ਪ੍ਰਧਾਨ ਜੀ ਕਿਵੇਂ ਹੋ? ਹੈਂ, ਕਿੱਥੇ ਆ ਬਾਬਾ ਜੀ? ਸੰਗਤਾਂ ਬੈਠੀਆਂ ਇੱਧਰ। ਚਲੋ ਬਾਬਾ ਜੀ ਤੋਂ ਲਈਏ ਪ੍ਰਸ਼ਾਦ ਆਪਾਂ। ਕੀ ਹਾਲ ਆ ਬਾਬਾ ਜੀ? ਲੈ ਪ੍ਰਸ਼ਾਦ ਦਿਓ ਬਾਬਾ ਜੀ। ਬਾਬਾ ਜੀ ਤੋਂ ਲਿਆ ਪ੍ਰਸ਼ਾਦ। ਸਾਡੇ ਪ੍ਰਧਾਨ ਸਾਹਿਬ ਵੀ ਆ ਗਏ, ਬਲਵਿੰਦਰ ਸਿੰਘ ਢਿੱਲੋਂ ਜੀ। ਹੋਰ ਬਾਬਾ ਜੀ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ
ਹੋਰ ਖਾਲਸਾ ਜੀ ਠੀਕ ਹੋ?
ਹਾਂਜੀ, ਠੀਕ ਹੈ ਜੀ, ਵਧੀਆ।
ਤਜਿੰਦਰ ਸਿੰਘ ਤੇਜੂ ਖਾਲਸਾ ਜੀ। ਸੰਗਤਾਂ ਬੈਠੀਆਂ। ਹੋਰ ਖਾਲਸਾ ਜੀ, ਗੁਰਚਰਨ ਸਿੰਘ ਖਾਲਸਾ ਜੀ ਆ ਗਏ। ਕੀ ਹਾਲ ਹੈ? ਹੋਰ ਬੜੀ ਖਾ ਤੇ ਹੁਣ ਚੱਲਦੇ ਹਾਂ ਆਪਾਂ, ਮੱਥਾ ਟੇਕ ਲਿਆ, ਆਸ਼ੀਰਵਾਦ ਲੈ ਲਿਆ ਗੁਰੂ ਜੀ ਦਾ, ਤੇ ਚੱਲਦੇ ਹਾਂ ਆਪਾਂ ਘਰ ਨੂੰ। ਤੇ ਕਰ ਦਿਓ ਆਪਣੇ ਕਮੈਂਟ ਜ਼ਰੂਰ ਕਰ ਦਿਓ ਬਲੌਗ ਤੇ, ਵਧੀਆ ਲੱਗਿਆ ਤਾਂ। ਵੈਸੇ ਆਪਾਂ YouTube ਜਾਂ ਦੂਜੇ ਚੈਨਲ ਤੇ ਤਾਂ ਨਹੀਂ ਪਾਉਂਦੇ ਕਿਉਂਕਿ ਕਾਪੀਰਾਈਟ ਆਜੂ, ਸੰਗੀਤ ਚੱਲੀ ਜਾਂਦਾ ਗੁਰਬਾਣੀ ਤੇ ਬਸ ਆਪਾਂ ਇੱਕ ਅੱਧੇ ਪੇਜ ਤੇ ਹੀ ਪਾਵਾਂਗੇ। ਹੁਣ ਚੱਪਲਾਂ ਵੇਖੀਏ। ਕੀ ਹਾਲ ਆ ਜੀ, ਕਿਵੇਂ ਆ ਵਿੱਕੀ ਓਏ? ਇਹ ਆ ਸਾਡਾ ਵਿੱਕੀ ਬਦਮਾਸ਼, ਠੀਕ ਹੈ? ਬਦਮਾਸ਼ ਨਹੀਂ ਆ, ਬਹੁਤ ਸ਼ਰੀਫ ਬੰਦਾ, ਭੋਲਾ ਬੰਦਾ ਇਹ। ਕਿਵੇਂ ਆ ਫਿਰ, ਕਾਇਮ ਆ? ਕਿਵੇਂ ਚੁੱਪ ਜਾ ਅੱਜ ਓਏ?
ਮੈਂ ਕਮਰਾ ਲੈ ਲਿਆ।
ਹੈਂ, ਕਿੱਥੇ? ਗੁਰਦੁਆਰਾ 'ਚ ਰਹਿਣ ਲੱਗ ਗਿਆ? ਵਧੀਆ ਗੱਲ ਆ। ਕੀ ਸੇਵਾ ਕਰਦਾ ਉਹਨਾਂ ਇੱਥੇ?
ਕੁਛ ਨਹੀਂ, ਵਿਹਲੇ ਹੀ ਹੈ।
ਹੈਂ, ਅੱਛਾ ਅੱਛਾ, ਚੱਲ ਚੰਗੀ ਗੱਲ ਆ। ਹੁਣ ਚੱਪਲਾਂ ਨਹੀਂ ਮਿਲ ਰਹੀਆਂ ਆਪਣੀਆਂ। ਪ੍ਰਧਾਨ ਸਾਹਿਬ ਆ ਗਏ ਸਾਡੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕਾਇਮ ਆ? ਵਧਾਈਆਂ ਦੇ ਦੀਵਾਲੀ ਦੀਆਂ।
ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਇਹ ਅਮਰਿੰਦਰ ਸਿੰਘ ਚੌਹਾਨ ਦੋਸਤ ਆ ਮੇਰੇ। ਹੈਂ,
ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਨਗਰ ਖੇੜੇ ਨੂੰ, ਸਾਰੇ ਪੰਜਾਬ ਨੂੰ, ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ ਵਾਹਿਗੁਰੂ।
ਨਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਹਾਂ, ਹੋਰ ਪ੍ਰਮਾਤਮਾ ਮਿਹਰਾਂ ਕਰੇ। ਸਾਡੀਆਂ ਭੈਣਾਂ, ਕੋਈ ਮੇਰੀ ਚਾਚੀ ਲੱਗਦੀ ਆ, ਕੋਈ ਤਾਈ ਲੱਗਦੀ ਆ, ਛੋਟੀਆਂ ਛੋਟੀਆਂ, ਤੇ ਕੋਈ ਅੰਬੋ ਲੱਗਦੀ ਆ, ਕੋਈ ਭੈਣ ਆ, ਕੋਈ ਬੇਟੀ ਆ। ਮੇਰੀ ਬੇਟੀ ਆ। ਕਿਵੇਂ ਆ ਪੁੱਤ ਓਏ? ਅਮਨ ਆ, ਅਮਨਾ ਨਾ ਤੇਰਾ ਨਾਂ ਹਨਾ? ਮੇਰਾ ਇਹ ਪੁੱਤ ਆ ਅਮਨ, ਬਾਹਲਾ ਮੋਹ ਆ ਮੇਰੇ ਨਾਲ ਇਹਦਾ। ਇਹ ਆ ਸਾਡੇ ਮੇਜਰ ਸਿੰਘ ਟਿਵਾਣੇ ਦੀ ਕੁੜੀ ਆ ਉਹਨਾਂ ਦੀ। ਹੋਰ ਠੀਕ ਹੋ?
ਇੱਕ ਮਿੰਟ ਆ ਜਾ।
ਅਮਨ ਸਿੰਘ ਤੁਹਾਡਾ ਭਰਾ ਕਿਵੇਂ ਫੋਟੋ ਖਿੱਚਦਾ? ਅੱਛਾ
ਕਰਵਾ ਲਾ ਉਧਰੋਂ ਕਿਸੇ ਤੋਂ ਰੁਪਿੰਦਰ।
ਬਸ। ਹਾਂ, ਮੇਰੇ ਆ ਉਹਦੇ ਪਾ ਦੇ। ਬਾਈ ਹਰਪ੍ਰੀਤ ਸਿੰਘ ਸਿੱਧੂ ਫੋਟੋ ਖਿੱਚੀ ਸੀ ਇਹਦੇ ਮੋਬਾਈਲ ਤੇ। ਜਾਲਦਾਰਾ ਚੱਲ ਗਿਆ ਫਿਰ, ਲੈ ਵਧਾਈ ਦੇ ਦੇ ਫਿਰ ਤੂੰ।
ਸਾਰੇ ਹੀ ਦੇਸ਼ ਵਿਦੇਸ਼ ਦੇ ਜਿੰਨੇ ਵੀ ਪੰਜਾਬੀ ਦੇ ਸਾਧ ਸੰਗਤ ਬੈਠ, ਗੁਰੂ ਨਾਨਕ ਲੇਵਾ ਸਾਧ ਸੰਗਤ ਹੈ, ਉਹਨਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਪਿੰਡ ਜੱਸੀ ਭਾਉ ਵਾਲੀ ਬਣਾ ਤੇ ਗ੍ਰਾਮ ਪੰਚਾਇਤ।
ਇਹ ਪਿੰਡ ਜੱਸੀ ਪਵਾਲੀ ਤੋਂ ਗ੍ਰਾਮ ਪੰਚਾਇਤ ਵੱਲੋਂ ਸਾਰੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਤੇ ਅਸੀਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਵਧੀਆ ਉਪਰਾਲਾ ਕਰਕੇ ਬਹੁਤ ਸੋਹਣੀ ਦੀਪਮਾਲਾ ਤੇ ਪ੍ਰਬੰਧ ਕਰਿਆ, ਤੇ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਠੀਕ ਆ, ਆ ਚੱਲੀਏ। ਗੱਡੀ ਆਪਣੀ ਬਾਹਰ ਖੜੀ ਆ।
ਪਹੁੰਚ ਗਏ ਨੰਬਰਦਾਰ ਕੋਲ। ਕਿਵੇਂ ਤੇਰੀਆਂ ਅੱਖਾਂ ਜਿਹੀਆਂ ਵਾਲੀਆਂ ਹੋਰ ਹੁੰਦੀਆਂ ਓਏ, ਜਿਵੇਂ ਹੋਰ ਆ ਹੋਰ ਹੀ ਟੀਰਾ ਜਿਹਾ ਨਹੀਂ ਹੁੰਦਾ ਬੰਦਾ। ਕਿਵੇਂ ਚਾਚਾ ਪੱਪੂ ਦੰਦੀਵਾਲ ਸਾਡਾ, ਕਿਵੇਂ ਫਿਰ ਗਏ ਨਹੀਂ ਗੁਰਦੁਆਰਾ ਸਾਹਿਬ?
ਗੁਰਦੁਆਰੇ ਮੱਥਾ ਟੇਕਿਆ ਤਾਂ ਬਈ।
ਉਹ ਚਾਰ ਚਾਰ ਦਿਨ ਹੋ ਗਏ ਦੀਪਮਾਲਾ ਤੜਕੇ ਦੇ ਲੱਗਾ ਹੱਥਾਂ ਤੇ ਅੱਠ ਅੱਠ ਵਜੇ ਤੱਕ ਲਾਉਂਦਾ ਰਿਹਾ ਸੇਵਾ ਇਹ।
ਅੱਛਾ, ਮਿਟੇ ਗਿਆ। ਬਹੁਤ ਸੇਵਾ ਕਰੀ ਇਹਨੇ ਕੁਮੜ ਸਾਹਿਬ ਵੀ ਸਾਰਾ ਸਾਡੇ ਨੰਬਰਦਾਰ ਨੇ ਕੁਲਦੀਪ ਵਰਗਿਆਂ ਨੇ ਲਾ ਕੇ ਨਾਲ ਸੇਵਾ ਕਰੀ
ਨਹੀਂ ਜਾ ਸਜਾਵਟ ਵਧੀਆ,
ਸਾਡੇ ਪੰਚਾਇਤ
ਜ਼ਿਆਦਾ।
ਸਜਾਵਟ ਹੋਈ,
ਵਾਲੀ ਸਭ ਤੋਂ ਵੱਡੀ, ਸਭ ਪੰਚਾਇਤ
ਹਾਂ
ਸੰਗਤ ਬਹੁਤ ਹੋਈ, ਸਜਾਵਟ ਬਹੁਤ ਹੋਈ ਗੁਰੂ ਘਰ ਜਾਂਦੇ ਕੀ
'ਚ ਸਭ ਤੋਂ ਵੱਡੀ ਹਾਜ਼ਰੀ ਸੀ।
ਹਾਂ
ਸੰਗਤ ਬਹੁਤ ਹੋਈ, ਯਾਨੀ ਕਿ ਬਹੁਤ ਸਾਫ ਸਕਦਾ।
ਭਰਿਆ ਹੋਇਆ ਜੇ ਗੁਰੂ ਘਰ ਹੁਣੇ ਹੈ ਪੂਰੀ ਸੰਗਤ ਹੈ।
ਹਾਂ, ਪੂਰਾ ਭਰਿਆ ਪਿਆ। ਬਣਾਇਆ ਬਲੌਗ ਆਪਾਂ, ਆਵੇ ਦੇਖ ਲਈ, ਆਪਾਂ ਆਉਣੇ ਆਉਣ ਦਸ ਮਿੰਟਾਂ 'ਚ ਹੀ ਪਾ ਦਿਆਂਗੇ ਆਪਾਂ। ਹੋਰ।